ਤੱਥ ਜਿਹੜੇ ਹੁੰਦੇ ਐ, ਇਹ ਬੜੀ ਬੇਰਹਿਮ ਜਿਹੀ ਚੀਜ਼ ਹੁੰਦੇ ਐ। ਜਦੋਂ ਇਹਨਾਂ ਨਾਲ ਕੋਈ ਬੰਦਾ ਖੇਡਣ ਲੱਗ ਜਾਂਦਾ ਹੈ, ਫਿਰ ਇਹ ਤਬਾਹਕੁਨ ਸਾਬਤ ਹੁੰਦੇ ਐ। ਇੱਥੇ ਕੁਝ ਬੰਦਿਆਂ ਨੇ ਕੋਸ਼ਿਸ਼ ਇਹੀ ਕੀਤੀ ਹੈ ਵੀ ਅੰਕੜਿਆਂ ਨੂੰ ਇਸ ਰੂਪ 'ਚ ਪੇਸ਼ ਕੀਤਾ ਜਾਵੇ, ਇਸ ਰੂਪ ਦੇ ਵਿੱਚ ਦਿਖਾਇਆ ਜਾਵੇ ਕਿ ਜਿਹਦੇ ਤੋਂ ਇੱਕ ਪ੍ਰਭਾਵ ਬਣੇ ਕਿ ਜਿਹੜੇ ਪ੍ਰਵਾਸੀ ਹੈ ਪੰਜਾਬ ਦੇ ਵਿੱਚ, ਇਹ ਬਹੁਤ ਵੱਡਾ ਖਤਰਾ ਬਣ ਗਏ, ਇਹ ਸਾਰੇ ਕ੍ਰਿਮੀਨਲ ਨੇ। ਉਹ ਬਹੁਤ ਥੋੜ੍ਹੇ ਕੇਸਾਂ ਦੇ ਹਵਾਲੇ ਦੇ ਨਾਲ ਵੀ ਜਗਤਪੁਰੇ ਦੀ ਗੱਲ ਹੋ ਗਈ, ਕੁੰਬੜੇ ਦੀ ਗੱਲ ਹੋ ਗਈ, ਕਿਤੇ ਇੱਕ ਸਬਜ਼ੀ ਮੰਡੀ ਦੀ ਗੱਲ ਹੋ ਗਈ, ਕਿਤੇ ਕਿਸੇ ਨਾਲ ਕਿਸੇ ਹੋਰ ਕ੍ਰਾਈਮ ਦੀ ਗੱਲ ਹੋ ਗਈ। ਇਹ ਜਦੋਂ ਐਂ ਪੇਸ਼ ਕੀਤਾ ਜਾਂਦਾ ਤਾਂ ਲੱਗਣ ਲੱਗ ਜਾਂਦਾ ਵੀ ਹਾਂ, ਸੱਚੀ ਹੀ ਕੁਝ ਵੱਡੀਆਂ ਗੱਲਾਂ ਹੋ ਰਹੀਆਂ ਨੇ। ਪਰ ਜਦੋਂ ਤੁਸੀਂ ਇਹਨੂੰ ਤਵਾਜ਼ਨ 'ਚ ਦੇਖਦੇ ਹੋ, ਕੰਪੈਰੇਟਿਵ 'ਚ ਦੇਖਦੇ ਹੋ, ਫਿਰ ਤੁਹਾਡੇ ਸਾਹਮਣੇ ਆਉਂਦਾ ਵੀ ਪੰਜਾਬ ਦੇ ਜਿਹੜਾ ਕੁੱਲ ਕ੍ਰਾਈਮ ਹੈ, ਉਹਦੇ ਵਿੱਚ ਜਿਹੜਾ ਪ੍ਰਵਾਸੀਆਂ ਦਾ ਕ੍ਰਾਈਮ ਹੈ, ਤੁਸੀਂ ਇਹਦੇ ਅੰਕੜੇ ਦੇਖੋਗੇ, ਫਿਰ ਸਾਹਮਣੇ ਆਉਂਦਾ ਵੀ ਇਹ ਤਾਂ ਬਹੁਤ ਥੋੜ੍ਹੀ ਗਿਣਤੀ ਹੈ। ਪੰਜਾਬ ਦੇ ਅੰਦਰ ਹਰ ਰੋਜ਼ ਖੋਹ ਦੀਆਂ ਕਿੰਨੀਆਂ ਘਟਨਾਵਾਂ ਹੁੰਦੀਆਂ ਨੇ, ਮਾਰ ਕਾਟ ਕਿੰਨੀ ਹੁੰਦੀ ਹੈ, ਕਿੰਨੇ ਕਤਲ ਹੁੰਦੇ ਹੈ, ਕਿੰਨੇ ਚਿੱਟੇ ਨਾਲ ਮਰਦੇ ਹੈ, ਉਹ ਸਾਰੇ ਪ੍ਰਵਾਸੀ ਹੈ। ਉਹਦੇ ਵਿੱਚ ਤੁਸੀਂ ਅੱਜ ਦਾ ਅਖਬਾਰ ਚੱਕ ਕੇ ਦੇਖ ਲਓ ਵੀ ਕਿੰਨੀਆਂ ਘਟਨਾਵਾਂ ਨੇ ਤੇ ਉਹ 'ਚ ਪ੍ਰਵਾਸੀਆਂ ਦੀ ਗਿਣਤੀ ਕਿੰਨੀ ਹੈ। ਅਸੀਂ ਕੁਝ ਘਟਨਾਵਾਂ ਨੂੰ ਆਧਾਰ ਬਣਾ ਕੇ ਇੱਕ ਪੂਰੇ ਭਾਈਚਾਰੇ ਨੂੰ, ਪਹਿਲਾਂ ਇੱਥੇ ਗੱਲ ਹੋਈ ਕਿ ਪੂਰੇ ਭਾਈਚਾਰੇ ਨੂੰ ਨਹੀਂ ਨਿਸ਼ਾਨਾ ਬਣਾਇਆ ਜਾਣਾ ਚਾਹੀਦਾ, ਪੂਰਾ ਭਾਈਚਾਰਾ ਕ੍ਰਿਮੀਨਲ ਨਹੀਂ ਹੁੰਦਾ, ਕ੍ਰਿਮੀਨਲ ਦਾ ਧਰਮ ਨਹੀਂ ਹੁੰਦਾ। ਪਰ ਜਦੋਂ ਅਸੀਂ ਤੱਥ ਦਿੰਦੇ ਹਾਂ, ਜਦੋਂ ਅਸੀਂ ਗੱਲਾਂ ਕਰਦੇ ਹਾਂ, ਉਦੋਂ ਫਿਰ ਅਸੀਂ ਇਸ ਪਾਸੇ ਨੂੰ ਚੱਲਦੇ ਹਾਂ ਵੀ ਥੋੜ੍ਹੀਆਂ ਥੋੜ੍ਹੀਆਂ ਗੱਲਾਂ ਨੂੰ ਵਧਾ ਕੇ ਇੱਕ ਪੂਰੇ ਭਾਈਚਾਰੇ ਨੂੰ ਕ੍ਰਿਮੀਨਲ ਬਣਾ ਰਹੇ ਹਾਂ। ਪਹਿਲੀ ਗੱਲ, ਇਸ ਗੱਲ ਤੋਂ ਸਾਨੂੰ ਸੁਚੇਤ ਰਹਿਣਾ ਚਾਹੀਦਾ। ਹੁਣ ਮੈਂ ਆਪਦੀ ਜਿਹੜੀ ਗੱਲ ਕਹਿਣੀ ਚਾਹੁੰਦਾ ਕਿ ਜਦੋਂ ਕੋਈ ਇਹ ਕਹਿੰਦਾ ਹੈ ਕਿ ਪੰਜਾਬੀ ਕੌਮੀਅਤ ਨੂੰ, ਪੰਜਾਬ ਨੂੰ, ਪੰਜਾਬ ਦੀ ਆਰਥਿਕਤਾ ਨੂੰ, ਪੰਜਾਬ ਦੇ ਸੱਭਿਆਚਾਰ ਨੂੰ, ਪੰਜਾਬ ਦੀ ਬੋਲੀ ਨੂੰ ਕੋਈ ਖਤਰਾ ਨਹੀਂ ਹੈ, ਤਾਂ ਇਹ ਗੱਲ ਪੂਰੀ ਤਰ੍ਹਾਂ ਗਲਤ ਹੈ। ਬਿਲਕੁਲ ਪੰਜਾਬ ਦੀ ਆਰਥਿਕਤਾ ਨੂੰ ਖਤਰਾ ਹੈ, ਬਿਲਕੁਲ ਪੰਜਾਬ ਦੀ ਬੋਲੀ ਖਤਰੇ ਹੇਠ ਹੈ, ਸਾਡਾ ਰਹਿਣ ਸਹਿਣ ਖਤਰੇ ਹੇਠ ਹੈ, ਸਾਡਾ ਪਹਿਰਾਵਾ ਖਤਰੇ ਹੇਠ ਹੈ, ਸਾਡੀਆਂ ਕਦਰਾਂ ਕੀਮਤਾਂ, ਸਾਡੀ ਧਾਰਮਿਕਤਾ, ਸਾਰੀਆਂ ਕਦਰਾਂ, ਇਹ ਸਾਰੀਆਂ ਚੀਜ਼ਾਂ ਖਤਰੇ ਹੇਠ ਨੇ। ਪਰ ਜੇ ਕੋਈ ਕਹਿੰਦਾ ਵੀ ਇਹਨਾਂ ਨੂੰ ਖਤਰਾ ਪ੍ਰਵਾਸੀ ਮਜ਼ਦੂਰਾਂ ਤੋਂ ਹੈ, ਤਾਂ ਇਹ ਜਮਾਂ ਗਲਤ ਗੱਲ ਹੈ। ਪ੍ਰਵਾਸੀ ਮਜ਼ਦੂਰਾਂ ਤੋਂ ਇਹਨਾਂ ਚੀਜ਼ਾਂ ਨੂੰ ਕੋਈ ਖਤਰਾ ਨਹੀਂ ਹੈ। ਇੱਥੇ ਗੱਲਾਂ ਚੱਲੀਆਂ ਵੀ ਨੰਦ ਕਿਸ਼ੋਰ ਵਾਲੀ ਕਵਿਤਾ ਐਕਸੈਪਸ਼ਨ ਹੈ। ਕਿਤੇ ਜਾ ਕੇ ਦੇਖੋ, ਪਿੰਡਾਂ ਦੇ ਵਿੱਚ ਅਸੀਂ ਗਏ ਹਾਂ, ਕਿਉਂਕਿ ਮੇਰਾ ਕੰਮ ਹੈ, ਮੈਂ PhD ਕਰ ਰਿਹਾ ਇਸ ਵਿਸ਼ੇ ਦੇ ਉੱਪਰ, ਤੇ ਤੁਸੀਂ ਜਾ ਕੇ ਦੇਖੋ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੇ ਬੱਚਿਆਂ ਦੀ ਗਿਣਤੀ ਕਿੰਨੀ ਹੈ, 60% ਦੇ ਕਰੀਬ ਲੱਭੂਗੀ ਤੁਹਾਨੂੰ। ਇੱਥੋਂ ਤੱਕ ਜਾਵੜੀ ਗੱਲ। ਤੇ ਉਹ ਕੀ ਪੜ੍ਹ ਰਹੇ ਨੇ? ਉਹ ਪੰਜਾਬੀ ਭਾਸ਼ਾ ਨੂੰ ਪਹਿਲੀ ਭਾਸ਼ਾ ਵਜੋਂ ਪੜ੍ਹ ਰਹੇ ਨੇ, ਦੂਜੀ ਭਾਸ਼ਾ ਵਜੋਂ ਨਹੀਂ। ਤਾਂ ਇਹ ਤੱਥ ਇਹ ਹੈ। ਤੇ ਅਸੀਂ ਕਹਿੰਦੇ ਹਾਂ ਵੀ ਨੰਦ ਕਿਸ਼ੋਰ ਦੀ ਕਵਿਤਾ ਜਿਹੜੀ ਇਹ ਐਕਸੈਪਸ਼ਨ ਹੈ। ਨਹੀਂ, ਇਹ ਐਕਸੈਪਸ਼ਨ ਨਹੀਂ ਹੈ, ਇਹ ਇੱਕ ਬਹੁਤ ਵੱਡੇ ਵਰਤਾਰੇ ਦੀ ਨੁਮਾਇੰਦਗੀ ਕਰਦੀ ਕਵਿਤਾ ਹੈ। ਤਾਂ ਸਾਡੀ ਬੋਲੀ ਹਾਲਤ ਇਹ ਹੈ ਵੀ ਇੱਥੇ ਪੰਜਾਬੀ ਦਾ ਇੱਕ ਮੈਗਜ਼ੀਨ ਨਿਕਲਦਾ ਤਾਸਮਨ। ਤਾਸਮਨ ਪੰਜਾਬੀ ਦਾ ਬਹੁਤ ਵੱਡਾ ਸਾਹਿਤਕ ਰਸਾਲਾ ਹੈ। ਉਹਦਾ ਸੰਪਾਦਕ ਪਤਾ ਕੌਣ ਹੈ? ਉਹਦਾ ਸੰਪਾਦਕ ਹੈ ਸਤਪਾਲ ਭੀਖੀ। ਉਹ ਕਿੱਥੋਂ ਆਇਆ? ਯੂਪੀ ਤੋਂ। ਉਹ ਯੂਪੀ ਦਾ ਉਹਦਾ ਪਿਛੋਕੜ ਹੈ, ਉਹ ਦੂਜੀ ਪੀੜ੍ਹੀ ਹੈ। ਉਹਦਾ ਸੰਪਾਦਕ ਹੈ, ਉਹ ਪੰਜਾਬੀ ਸਾਹਿਤ ਦਾ ਪ੍ਰਚਾਰ ਕਰ ਰਿਹਾ, ਨਿਊਜ਼ੀਲੈਂਡ, ਆਸਟ੍ਰੇਲੀਆ ਤੇ ਹਿੰਦੁਸਤਾਨ ਤਿੰਨੇ ਥਾਵਾਂ ਤੇ ਇਕੱਠਾ ਨਿਕਲਦਾ। ਹੁਣ ਉਹ ਬੰਦੇ ਪੰਜਾਬੀ ਨੂੰ ਅਪਣਾ ਰਹੇ ਨੇ, ਪੰਜਾਬੀ ਨੂੰ ਫੈਲਾ ਰਹੇ ਨੇ। ਅਸੀਂ ਕਹਿੰਦੇ ਹਾਂ ਪੰਜਾਬੀ ਵਾਸਤੇ ਖਤਰਾ ਬਣੇ ਹੋਏ ਨੇ। ਨਹੀਂ, ਉਹ ਪੰਜਾਬੀ ਵਾਸਤੇ ਖਤਰਾ ਨਹੀਂ ਬਣੇ ਹੋਏ। ਆ ਫਾਈਨ ਆਰਟਸ ਕਾਲਜ ਹੈ, ਖਾਲਸਾ ਕਾਲਜ ਹੈ 26 ਦੇ ਵਿੱਚ, ਉੱਥੇ ਫਾਈਨ ਆਰਟਸ ਦੀ ਟੀਚਰ ਹੈ ਅੰਜੂ ਬਾਲਾ, ਪੰਜਾਬੀ 'ਚ ਕਵਿਤਾ ਲਿਖਦੀ ਹੈ। ਉਹਨਾਂ ਨਾਲ ਗੱਲ ਕਰਕੇ ਦੇਖੋ, ਪੰਜਾਬੀ 'ਚ ਸਾਡੇ ਤੋਂ ਕੋਈ ਗੱਲ ਹੋਣੀ ਨਹੀਂ ਜਿੰਨੀ ਠੇਠ ਪੰਜਾਬੀ ਉਹ ਬੋਲਦੀ ਹੈ। ਤਾਂ PTC channel, ਉਹਦਾ ਡਾਇਰੈਕਟਰ ਰਿਹਾ ਮੁੰਡਾ, ਉਹ ਪ੍ਰਵਾਸੀਆਂ ਦਾ ਮੁੰਡਾ ਸੀ ਤੇ ਉਹ ਜਿਵੇਂ ਪੰਜਾਬੀ ਉਹ ਬੋਲਦਾ ਸੀ, ਸਾਡੇ ਬੰਦਿਆਂ ਤੋਂ ਬੋਲੀ ਨਹੀਂ ਜਾਂਦੀ ਸੀ। ਇਹ ਗੱਲ ਗਲਤ ਹੈ ਵੀ ਪੰਜਾਬੀ ਬੋਲੀ ਨੂੰ ਇਹਨਾਂ ਤੋਂ ਕੋਈ ਖਤਰਾ ਹੋ ਰਿਹਾ ਹੈ। ਦੂਜੀ ਗੱਲ ਆਰਥਿਕਤਾ ਦੀ ਗੱਲ ਆਈ ਕਿ ਪੰਜਾਬ ਦੀ ਆਰਥਿਕਤਾ ਨੂੰ ਪ੍ਰਵਾਸੀਆਂ ਤੋਂ ਕੋਈ ਖਤਰਾ ਨਹੀਂ। ਪੰਜਾਬ ਦੀ ਆਰਥਿਕਤਾ ਨੂੰ ਪ੍ਰਵਾਸੀਆਂ ਤੋਂ ਕੋਈ ਖਤਰਾ ਨਹੀਂ ਹੈ। ਇੱਥੇ ਗੱਲ ਆਈ ਹੈ, ਪਹਿਲਾਂ ਵੀ ਆ ਚੁੱਕੀ ਹੈ, ਜਦੋਂ ਕੋਵਿਡ ਹੋਇਆ, ਜਦੋਂ ਲੇਬਰ ਦੀ ਸ਼ਾਰਟੇਜ ਹੋਈ, ਬੱਸਾਂ ਭੇਜੀਆਂ ਗਈਆਂ ਇੱਥੋਂ, ਬੱਸਾਂ ਗਈਆਂ ਬਿਹਾਰ ਦੇ ਵਿੱਚ ਮਜ਼ਦੂਰਾਂ ਨੂੰ ਲੈਣ ਵਾਸਤੇ। ਤੇ ਨੇ ਜਦੋਂ ਪ੍ਰਵਾਸੀ ਇੱਥੇ ਆਏ, ਪੰਜਾਬ ਦੇ ਕਿਸਾਨ ਉਹਨਾਂ ਦੇ ਗਲਾਂ 'ਚ ਹਾਰ ਪਾ ਰਹੇ ਹੈ, ਮਠਿਆਈਆਂ ਖਵਾ ਰਹੇ, ਇਹਦੀਆਂ ਫੋਟੋਆਂ ਲੱਭ ਜਾਣਗੀਆਂ। ਇਹ ਹਾਲਤ ਹੈ ਵੀ ਸਾਨੂੰ ਉਹਨਾਂ ਦੀ ਲੇਬਰ ਦੀ ਲੋੜ ਕਿੰਨੀ ਹੈ। ਤੇ ਜਦੋਂ ਕੋਈ ਕਹਿੰਦਾ ਵੀ ਪੰਜਾਬ ਨੂੰ ਲੁੱਟ ਕੇ ਖਾ ਗਏ, ਕੋਈ ਬੰਦਾ ਖੱਬੇ ਪੱਖੀਆਂ ਦਾ ਵਿਰੋਧੀ ਹੋ ਸਕਦਾ ਹੈ, ਮਾਰਕਸਵਾਦ ਦਾ ਵਿਰੋਧੀ ਹੋ ਸਕਦਾ ਹੈ, ਸਾਰੀਆਂ ਗੱਲਾਂ ਮਨਜ਼ੂਰ ਹੈ। ਇਸ ਗੱਲ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ ਮਾਰਕਸ ਦੀ ਨੂੰ ਕਿਹੜੀ ਦੌਲਤ ਹੈ, ਜਿਹੜਾ ਧਨ ਹੈ, ਜਿਹੜਾ ਸਰਮਾਇਆ ਹੈ, ਉਹ ਪੈਦਾ ਕਾਹਦੇ ਚੋਂ ਹੁੰਦਾ ਹੈ? ਉਹ ਕਿਰਤ ਚੋਂ ਹੁੰਦਾ, ਲੇਬਰ ਚੋਂ। ਤੇ ਇਹ ਜਿਹੜੇ ਬੰਦੇ ਆਉਂਦੇ ਨੇ, ਇਹ ਲੇਬਰ ਕਰਦੇ ਨੇ, ਕਿਰਤ ਕਰਦੇ ਨੇ। ਇਹਨਾਂ ਦੀ ਕਿਰਤ ਕਰਕੇ ਸਾਡਾ ਸਰਮਾਇਆ ਵੱਧਦਾ ਹੈ। ਉਹਦੇ ਵਿੱਚੋਂ ਬਹੁਤ ਥੋੜਾ ਹਿੱਸਾ ਹੈ ਜਿਹੜਾ ਇਹ ਬਿਹਾਰ ਲੈ ਕੇ ਜਾਂਦੇ ਆ। ਸਸਤੀ ਕਿਰਤ ਹੈ, ਪੰਜਾਬ ਦੇ ਮਜ਼ਦੂਰ ਨਾਲੋਂ ਘੱਟ ਦਿਹਾੜੀ ਤੇ ਕੰਮ ਕਰਦੇ ਆ। ਫਿਰ ਇਹ ਪੰਜਾਬ ਦੀ ਆਰਥਿਕਤਾ ਤੇ ਬੋਝ ਕਿਵੇਂ ਹੋ ਗਏ? ਫਿਰ ਕਹਿੰਦੇ ਨੇ ਕਿ ਜੀ ਇੱਥੋਂ ਦੀ ਜਾਇਦਾਦ ਨੂੰ ਖਤਰਾ। ਭਲਾ ਆਪਾਂ ਇੱਥੇ ਜਿਹੜੇ ਬੰਦੇ ਬੈਠੇ ਆ, ਸਾਰੇ ਨੌਕਰੀ ਯਾਫਤਾ ਬੰਦੇ ਆ, ਸਾਰਿਆਂ ਦੀਆਂ ਲੱਖ ਲੱਖ, ਡੇਢ ਡੇਢ ਲੱਖ, ਦੋ ਦੋ ਲੱਖ ਦੀਆਂ ਤਨਖਾਹਾਂ ਹੋਣਗੀਆਂ, ਉਦੋਂ ਬਾਅਦ ਪੈਨਸ਼ਨਾਂ ਵੀ ਨੇ। ਇੱਕ ਕਿੱਲਾ ਜ਼ਮੀਨ ਦਾ ਖਰੀਦ ਸਕਦੇ ਹੋ ਪੰਜਾਬ ਦੇ ਵਿੱਚ ਆਪਦੀ ਸਾਰੀ ਕਮਾਈ ਦੇ ਨਾਲ? ਖਰੀਦਿਆ ਨਹੀਂ ਜਾਂਦਾ। ਹਾਲਤ ਕੀ ਹੈ? ਤੁਸੀਂ ਕਹਿੰਦੇ ਹੋ ਵੀ ਆਹ ਦਿਹਾੜੀਆਂ ਕਰਨ ਵਾਲੇ ਬੰਦੇ ਸਾਡੀਆਂ ਜ਼ਮੀਨਾਂ ਖਾ ਜਾਣਗੇ। ਨਹੀਂ ਖਾ ਸਕਦੇ। ਇਹ ਗੱਲਾਂ ਵਧਾ ਕੇ ਕੀਤੀਆਂ ਜਾਂਦੀਆਂ ਨੇ, ਜਾਣ ਬੁੱਝ ਕੇ ਫੈਲਾਈਆਂ ਜਾਂਦੀਆਂ ਨੇ। ਬਹੁਤ ਛੋਟੇ ਕਾਰੋਬਾਰ ਨੇ ਉਹਨਾਂ ਦੇ। ਵੱਧ ਤੋਂ ਵੱਧ ਜੇ ਕੋਈ ਕਰ ਸਕਦਾ ਹੈ ਤਾਂ ਕੋਈ ਇੱਕ ਘਰ ਖਰੀਦ ਲੂ, ਕੋਈ ਚਾਰ ਮਰਲਿਆਂ ਦਾ ਕੋਈ ਮਤਲਬ ਕੋਠੜੀ ਪਾ ਲੂਗਾ, ਇੱਥੋਂ ਤੱਕ ਹੋ ਸਕਦਾ। ਇਸ ਤੋਂ ਵੱਧ ਹਾਲਤ ਉਹਨਾਂ ਦੀ ਨਹੀਂ ਹੈਗੀ। ਸਾਡੇ ਸੱਭਿਆਚਾਰ ਨੂੰ ਉਹ ਅਪਣਾ ਰਹੇ ਨੇ। ਪਿੰਡਾਂ 'ਚ ਜਾ ਕੇ ਦੇਖੋ, ਦਮਾਲੇ ਸਜਾਏ ਹੋਏ ਨੇ ਅੰਮ੍ਰਿਤ ਛਕੇ ਹੋਏ ਪ੍ਰਵਾਸੀਆਂ ਦੀਆਂ ਬਹੁਤ ਵੱਡੀਆਂ, ਤੁਹਾਨੂੰ ਦਿਸ ਜਾਣਗੇ। ਲੋਕ ਇਦਾਂ ਕਰਦੇ, ਗੁਰਦੁਆਰਿਆਂ ਦੇ ਵਿੱਚ ਸਹਾਇਤਾ ਕਰਦੇ, ਉਹ ਮੱਥੇ ਟੇਕਦੇ, ਇਹ ਦੱਸ ਜੂਗਾ ਤੁਹਾਨੂੰ। ਜਿਹਦਾ ਮਤਲਬ ਕੀ ਹੈ? ਨਾ ਸਾਡੇ ਸੱਭਿਆਚਾਰ ਵਾਸਤੇ, ਨਾ ਸਾਡੀ ਭਾਸ਼ਾ ਵਾਸਤੇ, ਨਾ ਸਾਡੀ ਆਰਥਿਕਤਾ ਵਾਸਤੇ ਪ੍ਰਵਾਸੀ ਕੋਈ ਖਤਰਾ ਨਹੀਂ ਹੈ। ਖਤਰਾ ਕੌਣ ਹੈ? ਜਦੋਂ ਪੰਜਾਬ ਦਾ 60,000 ਕਿੱਲਾ ਇੱਕੋ ਐ ਚੁਟਕੀ ਦੇ ਵਿੱਚ ਅਗਲੇ ਨੱਪਣ ਲੱਗੇ ਸੀ, ਉਹ ਪ੍ਰਵਾਸੀ ਨਹੀਂ ਸੀ।
ਜਦੋਂ ਪੰਜਾਬ ਦੇ ਅਸੀਂ ਕਹਿੰਦੇ ਹਾਂ ਸਾਡਾ ਖਾਣ ਪੀਣ, ਸਾਡਾ ਸਾਗ, ਸਾਡੀ ਮੱਕੀ ਦੀ ਰੋਟੀ, ਕੌਣ ਖਾ ਗਿਆ ਇਹਨੂੰ? ਇਹਨੂੰ ਪੀਜੇ ਤੇ ਬਰਗਰ ਖਾ ਗਏ। ਅਸੀਂ ਕਹਿੰਦੇ ਹਾਂ ਭਾਸ਼ਾ ਦੀ ਗੱਲ, ਸਾਡੀ ਪੰਜਾਬੀ ਭਾਸ਼ਾ ਨੂੰ ਕੀ ਇਹ ਤੋਂ ਖਤਰਾ ਹੈ? ਅੰਗਰੇਜ਼ੀ ਤੋਂ ਖਤਰਾ ਹੈ, ਜੁਰਮਾਨਾ ਲੱਗਦਾ। ਇਹ ਵੀ ਪਾਤਰ ਦੀ ਕਵਿਤਾ ਹੈ ਨਾ ਵੀ ਇਹ ਇੱਕੋ ਹੀ ਮੁਲਕ ਹੈ ਜਿੱਥੇ ਆਪਦੀ ਮਾਂ ਬੋਲੀ ਸਕੂਲ ਦੇ ਵਿੱਚ ਬੋਲਣ ਤੇ ਜੁਰਮਾਨਾ ਲੱਗਦਾ, ਉਹ ਪੰਜਾਬ ਦੇ ਵਿੱਚ ਲੱਗਦਾ। ਤੇ ਅਸੀਂ ਕਹਿੰਦੇ ਵੀ ਪ੍ਰਵਾਸੀਆਂ ਤੋਂ ਖਤਰਾ ਹੈ। ਸਾਡੀ ਲੈਂਗੁਏਜ ਨੂੰ ਖਤਰਾ ਅੰਗਰੇਜ਼ੀ ਤੋਂ ਹੈ, ਸਾਡੇ ਸੱਭਿਆਚਾਰ ਨੂੰ ਖਤਰਾ ਸਾਮਰਾਜੀ ਸੱਭਿਆਚਾਰ ਤੋਂ ਹੈ, ਸਾਡੇ ਆਰਥਿਕਤਾ ਨੂੰ ਖਤਰਾ ਸਾਮਰਾਜੀਆਂ ਤੋਂ ਹੈ। ਇਹ ਬਿਲਕੁਲ ਗੱਲ ਸਹੀ ਹੈ ਕਿ ਕੇਂਦਰ ਪੰਜਾਬ ਨੂੰ ਦਬਾ ਕੇ ਰੱਖਣਾ ਚਾਹੁੰਦਾ, ਕੇਂਦਰ ਪੰਜਾਬ ਨੂੰ ਲੁੱਟਦਾ ਹੈ, ਉਹ ਸਾਮਰਾਜ ਦਾ ਹਿੱਸਾ ਪਾ ਕੇ ਲੁੱਟਦਾ ਹੈ। ਉਹਦੇ ਖਿਲਾਫ ਲੜਨ ਦੀ ਲੋੜ ਹੈ, ਉਹਦਾ ਵਿਰੋਧ ਕਰਨ ਦੀ ਲੋੜ ਹੈ। ਪਰ ਜੇ ਕੋਈ ਸੋਚਦਾ ਵੀ ਸਾਡੀ ਲੈਂਗੁਏਜ, ਸਾਡਾ ਸੱਭਿਆਚਾਰ ਇਸ ਗੱਲ ਕਰਕੇ ਖਰਾਬ ਹੋ ਰਿਹਾ ਵੀ ਇੱਥੇ ਪ੍ਰਵਾਸੀ ਆ ਰਹੇ ਹੈ, ਤਾਂ ਇਹ ਗੱਲ ਬਹੁਤ ਗਲਤ ਹੈ ਤੇ ਵਧਾ ਚੜਾ ਕੇ, ਛੋਟੇ ਛੋਟੇ ਅੰਕੜਿਆਂ ਨੂੰ ਵਧਾ ਚੜਾ ਕੇ ਇਦਾਂ ਪੇਸ਼ ਕੀਤਾ ਜਾ ਰਿਹਾ ਹੈ। ਹੁਣ ਇੱਕ ਆਖਰੀ ਗੱਲ ਜਿਹੜੀ ਹੈਗੀ ਹੈ, ਕਹਿੰਦੇ ਜੀ ਪੋਲੀਟੀਕਲ ਜਿਹੜੀ ਸਾਡੀ ਡੈਮੋਗ੍ਰਾਫਿਕ ਚੇਂਜ ਦੇ ਨਾਲ ਪੋਲਿਟਿਕਸ ਦੇ ਵਿੱਚ, ਕਿਉਂਕਿ ਇਹ ਹਿੰਦੂ ਨੇ, ਇਸ ਕਰਕੇ ਜੇ ਇਹਨਾਂ ਦੀ ਇੱਥੇ ਗਿਣਤੀ ਵੱਧ ਜੂ ਤਾਂ ਇਹਦੇ ਨਾਲ ਬੀਜੇਪੀ ਦਾ ਜਿਹੜਾ ਇੱਥੇ ਉਹਦੇ ਹੱਥ ਮਜ਼ਬੂਤ ਹੁੰਦੇ ਹੈ। ਕਿਉਂ ਵੀ ਸਾਰੀ ਹਿੰਦੂ ਜਨਤਾ ਬੀਜੇਪੀ ਹੈ? ਅਸੀਂ ਇਹ ਕਹਿੰਦੇ ਆ ਵੀ ਸਾਰੀ ਹਿੰਦੂ ਜਨਤਾ ਬੀਜੇਪੀ ਹੈ। ਅਸੀਂ ਇਹ ਤੇ ਫਿਰ ਜਿਹੜੇ ਪੰਜਾਬ ਦੇ ਵਿੱਚ 48-49% ਹਿੰਦੂ ਨੇ, ਉਹ ਕੌਣ ਨੇ? ਉਹ ਸਾਰੇ ਬੀਜੇਪੀ ਨੇ। ਫਿਰ ਵੀ ਬੀਜੇਪੀ ਇੱਥੇ ਜਿੱਤੀ ਨਾ। ਇਹ ਗੱਲ ਗਲਤ ਹੈ। ਅਸੀਂ ਉਹਨਾਂ ਦੀ ਕਤਾਰਬੰਦੀ, ਅਸੀਂ ਉਹਨਾਂ ਦੇ ਫਿਰਕੂ ਧਰੁਵੀਕਰਨ ਦੀ ਚਾਲ ਬੀਜੇਪੀ ਦੀ ਹੈ, ਅਸੀਂ ਉਸ ਚਾਲ ਦੇ ਵਿੱਚ ਫਸ ਕੇ ਉਹਨਾਂ ਦੇ ਹੱਥ ਮਜ਼ਬੂਤ ਕਰ ਰਹੇ ਹਾਂ। ਜੇ ਅਸੀਂ ਇਹਨਾਂ ਨੂੰ ਹਿੰਦੂ ਹੋਣ ਕਰਕੇ ਵਿਤਕਰਾ ਕਰਦੇ ਹਾਂ ਤਾਂ ਅਸੀਂ ਉਹਨਾਂ ਦੇ ਹੱਥ ਮਜ਼ਬੂਤ ਕਰ, ਇਹੀ ਤਾਂ ਚਾਹੁੰਦੇ ਨੇ ਵੀ ਆਹ ਇੱਥੇ ਫਿਰਕੂ ਇਹ ਦਰਾਰ ਖੜੀ ਹੋਵੇ ਤੇ ਸਾਨੂੰ ਉੱਥੇ ਬਿਹਾਰ ਦੇ ਵਿੱਚ ਇਹਦਾ ਫਾਇਦਾ ਹੋਵੇ, ਇਹੀ ਤਾਂ ਚਾਹੁੰਦੇ ਨੇ ਉਹ। ਤੇ ਜਦੋਂ ਹੋਰ ਗੱਲ ਸੁਣੋ, ਕੀ ਬੀਜੇਪੀ ਨੂੰ ਇੱਥੇ ਸਰਕਾਰ ਬਣਾਉਣ ਵਾਸਤੇ, ਆਪਦੇ ਪੈਰ ਜਮਾਉਣ ਵਾਸਤੇ ਇਹ ਪ੍ਰਵਾਸੀ ਮਜ਼ਦੂਰ ਚਾਹੀਦੇ ਆ? ਕੈਪਟਨ ਅਮਰਿੰਦਰ ਸਿੰਘ ਪ੍ਰਵਾਸੀ ਹੈ, ਸੁਨੀਲ ਜਾਖੜ ਪੰਜਾਬ ਪ੍ਰਵਾਸੀ ਹੈ, ਆ ਜਿਹੜੇ ਇੰਨੇ ਇੱਥੇ ਜਿਹੜੇ ਵਿਕੇ ਨੇ, ਜਿਨ੍ਹਾਂ ਨੇ ਹੁਣ ਪਾਰਟੀ ਚੇਂਜ ਕੀਤੀ ਹੈ, ਇਹ ਪ੍ਰਵਾਸੀ ਨੇ। ਇਹਨਾਂ ਇੱਥੇ ਪੰਜਾਬ ਦੇ ਅੰਦਰ ਆਪਦੇ ਪੈਰ ਫੈਲਾਉਣ ਵਾਸਤੇ ਬੀਜੇਪੀ ਨੂੰ ਕਿਹੜੇ ਕਿਹੜੇ ਪ੍ਰਵਾਸੀਆਂ ਦੀ ਲੋੜ ਪੈਂਦੀ ਹੈ? ਆ ਭਗਵੰਤ ਮਾਨ ਤਾਂ ਆਪ ਫਿਰਦਾ ਸੀ ਇਸ ਗੱਲ ਦੇ ਵਾਸਤੇ ਵੀ ਜੇ ਮੈਨੂੰ ਇੱਧਰੋਂ ਕੇਜਰੀਵਾਲ ਨੇ ਠੁੱਡਾ ਮਾਰਿਆ ਤਾਂ ਮੈਂ ਆ ਜਾਊਂਗਾ। ਸਰਕਾਰ ਤਾਂ ਉਹ ਐਂ ਵੀ ਬਣਾ ਸਕਦੇ ਆ, ਜਦੋਂ ਮਰਜ਼ੀ ਤੋੜ ਕੇ ਬਣਾ ਸਕਦੇ। ਬੀਜੇਪੀ ਨੂੰ ਆਪਦੀ ਸਰਕਾਰ ਬਣਾਉਣ ਵਾਸਤੇ ਪ੍ਰਵਾਸੀਆਂ ਦੀ ਲੋੜ ਨਹੀਂ ਹੈਗੀ। ਇਸ ਕਰਕੇ ਨਾ ਸਿਆਸੀ ਤੌਰ ਤੇ ਪੰਜਾਬ ਨੂੰ, ਨਾ ਸੱਭਿਆਚਾਰਕ ਤੌਰ ਤੇ, ਨਾ ਆਰਥਿਕ ਤੌਰ ਤੇ ਪ੍ਰਵਾਸੀਆਂ ਤੋਂ ਕੋਈ ਖਤਰਾ ਨਹੀਂ ਹੈ। ਇੱਥੇ ਸਾਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਸਭੇ ਸਾਂਝੀਵਾਲ ਸਦਾਇਣ, ਕੋਈ ਨਾ ਦੀਸੇ ਵਾਹਰਾ ਜੀਓ। ਇਹ ਇੱਕ ਸ਼ਬਦ ਨਹੀਂ ਹੈ, ਇਹ ਹਰ ਤਰ੍ਹਾਂ ਦੀ ਵੰਡੀਆਂ ਪਾਉਣ ਵਾਲੀ ਸਿਆਸਤ ਦੇ ਖਿਲਾਫ ਲੜਨ ਦਾ ਪੈਂਤੜਾ ਹੈ। ਇਹ ਗੁਰੂਆਂ ਨੇ ਸਾਨੂੰ ਦਿੱਤਾ, ਇਹਨੂੰ ਸਾਨੂੰ ਮਨੋਂ ਵਸਾ ਕੇ ਰੱਖਣਾ ਚਾਹੀਦਾ ਹੈ। ਇਹ ਸਿਰਫ ਇੱਕ ਟੂਕ ਨਹੀਂ ਹੈ ਗੁਰਬਾਣੀ ਦੀ। ਇਹਨੂੰ ਮਨੋਂ ਵਸਾ ਕੇ ਚੱਲਾਂਗੇ ਤਾਂ ਫਿਰ ਅਸੀਂ ਪੰਜਾਬ ਨੂੰ ਬਚਾ ਲਾਂਗੇ, ਇੱਥੋਂ ਦੇ ਸੱਭਿਆਚਾਰ ਬੋਲੀ ਨੂੰ ਬਚਾ ਲਾਂਗੇ ਤੇ ਹਕੂਮਤ ਦੇ ਖਿਲਾਫ ਲੜ ਲਾਂਗੇ। ਇਦੋਂ ਬਿਨਾਂ ਲੜਿਆ ਨਹੀਂ ਜਾਂਦਾ। ਇਹ ਕਿਸਾਨ ਸੰਘਰਸ਼ ਦੇ ਉੱਤੇ ਨਿਗਾਹ ਮਾਰ ਕੇ ਦੇਖ ਲਓ, ਜੇ ਉਹ ਕਿਸਾਨ ਸੰਘਰਸ਼ ਜਿੱਤਿਆ ਗਿਆ ਹੈ ਤਾਂ ਉਹ ਹਰ ਤਰ੍ਹਾਂ ਦੀ ਵੰਡੀਆਂ ਪਾਉਣ ਵਾਲੀ, ਪਾਟਕ ਪਾਉਣ ਵਾਲੀ ਸਿਆਸਤ ਨੂੰ ਹਰਾ ਕੇ ਜਿੱਤਿਆ ਗਿਆ। ਉਹਨਾਂ ਨੇ ਹਰੇਕ ਚਾਲ ਚੱਲੀ ਹੈ ਇਹ ਵੰਡੀਆਂ ਪਾਉਣ ਦੀ, ਪਰ ਪੰਜਾਬ ਦੇ ਲੋਕਾਂ ਨੇ ਉਹ ਹਰਾਈ, ਇਸ ਕਰਕੇ ਉਹ ਸੰਘਰਸ਼ ਜਿੱਤਿਆ ਗਿਆ। ਤੇ ਦੂਜੀ ਗੱਲ, ਜਦੋਂ ਅਸੀਂ ਇੱਥੋਂ ਭਈਏ ਭਜਾਉਣ ਦੀ ਗੱਲ ਕਰ, ਇੱਕ ਮਿੰਟ ਬਸ, ਮੈਂ 10 ਮਿੰਟ ਪੂਰੇ ਕਰਦਾ ਨਹੀਂ, ਲਾਸਟ ਦੇ ਵਿੱਚ ਇਹ ਗੱਲ ਹੈ, ਜਦੋਂ ਇੱਥੇ ਪ੍ਰਵਾਸੀਆਂ ਨੂੰ ਭਜਾਉਣ ਦੀ ਗੱਲ ਕਰਦੇ ਹਾਂ, ਇਹਦਾ ਸੇਕ ਵੀ ਪੰਜਾਬੀਆਂ ਨੂੰ ਲੱਗਣਾ ਜਿਹੜੇ ਸਾਡੇ ਬਾਹਰ ਬੈਠੇ ਨੇ। ਇੱਥੇ ਸਾਨੂੰ ਲੱਗਦਾ ਹੈ ਵੀ ਇਹ ਟਿਕਟ 50 ਰੁਪਈਆਂ ਦੀ ਟਿਕਟ ਲੈ ਕੇ ਇੱਥੇ ਆ ਜਾਂਦੇ ਹੈ, ਤੇ ਜਦੋਂ ਅਸੀਂ ਜਾਂਦੇ ਹਾਂ ਸਾਡੇ ਵਾਸਤੇ ਕੋਈ ਅੱਡ ਜਹਾਜ਼ ਚੱਲਦੇ ਹੈ। ਅਸੀਂ ਵੀ ਤਾਂ ਸਾਰੇ ਹਿੰਦੁਸਤਾਨ 'ਚ ਬੈਠੇ ਹਾਂ, ਸਾਡੀਆਂ ਟਰਾਂਸਪੋਰਟਾਂ ਨੇ, ਸਾਡੀਆਂ ਜ਼ਮੀਨਾਂ ਨੇ, ਯੂਪੀ ਦੇ ਵਿੱਚ ਨੇ, ਬਿਹਾਰ ਦੇ ਵਿੱਚ ਨੇ, ਗੁਜਰਾਤ ਦੇ ਵਿੱਚ ਨੇ, ਅਸੀਂ ਨਹੀਂ ਉੱਥੇ ਬੈਠੇ ਹੋਏ। ਤਾਂ ਉੱਥੇ ਜੇ ਅਸੀਂ ਇੱਥੇ ਇਹ ਵੰਡ ਪਾਊ ਸਿਆਸਤ ਕਰਾਂਗੇ, ਖਤਰਾ ਸਾਡੇ ਉਸ ਭਾਈਚਾਰੇ ਨੂੰ ਵੀ। ਇਹ ਸਾਨੂੰ ਦਿਮਾਗ 'ਚ ਰੱਖਣਾ ਚਾਹੀਦਾ 84 ਵੇਲੇ ਸਾਡੇ ਨਾਲ ਕੀ ਹੋਇਆ ਸੀ। ਇਸ ਕਰਕੇ ਵੰਡ ਪਾਊ ਸਿਆਸਤ, ਭਰਾ ਮਾਰ ਸਿਆਸਤ ਪੰਜਾਬ ਨੂੰ ਪੁੱਗਦੀ ਨਹੀਂ। ਸਾਡੇ ਵਾਸਤੇ ਤਾਂ ਸਿਆਸਤ ਲੋਕਾਂ ਦੀ ਏਕਤਾ ਵਾਲੀ ਵੀ ਪੁੱਗਦੀ ਹੈ, ਉਸ ਪਾਸੇ ਨੂੰ ਵਧਣਾ ਚਾਹੀਦਾ। ਧੰਨਵਾਦ।
ਧੰਨਵਾਦ ਮਨਪ੍ਰੀਤ ਜੀ ਦਾ।